ਤਾਂ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਦੇ ਬਾਵਜੂਦ ਸਵੇਰੇ ਅੱਠ ਵਜੇ ਤੋਂ ਹੀ ਲਗਾਤਾਰ ਵੋਟਾਂ ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਸਮਰਾਲਾ ਤੇ ਮਾਛੀਵਾੜਾ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ ਅੱਠ ਵਜੇ ਤੋਂ ਹੀ ਸ਼ਾਂਤੀਮਈ ਤਰੀਕੇ ਦੇ ਨਾਲ ਵੋਟਾਂ ਨੂੰ ਗਿਣਨਾ ਸ਼ੁਰੂ ਕਰ ਦਿੱਤਾ ਗਿਆ ਹੈ। ਉੱਥੇ ਹੀ ਇਸ ਮੌਕੇ ਜਿੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਰੁਝਾਨ ਦੇਖਣ ਆਏ ਉਮੀਦਵਾਰ, ਵੋਟਰ ਅਤੇ ਸਪੋਰਟਰਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਹਾਂ ਸਰ, ਇਲੈਕਸ਼ਨ ਦੀ ਜਿਹੜੀ ਅੱਜ ਵੋਟ ਹੋ ਰਹੀ ਆ, ਗਿਣਤੀ ਕਾਊਂਟਿੰਗ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਕਾਊਂਟਿੰਗ ਹੋ ਰਹੀ ਹੈ ਸਰ, ਉਹਦੇ ਸੰਬੰਧ
ਉਹਦੇ ਸਬੰਧ ਦੇ ਵਿੱਚ ਸਾਡੀ ਫੋਰਸ ਲੱਗੀ ਹੋਈ, ਇੱਕ ਸੌ ਸੱਤ ਬੰਦੇ ਦੇ ਕਰੀਬ ਲੱਗੇ ਆ। ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਰੇ ਸਕੂਲ ਦੇ ਚਾਰ ਚੁਫੇਰੇ ਲੱਗੇ ਹੋਏ ਆ। ਸਾਡੇ ਇੱਥੇ ਸੁਰੱਖਿਆ ਦਾ ਸਾਰਾ ਠੀਕ ਹੈ।
ਸਰ, ਕਿੰਨੇ ਟੋਟਲ ਜ਼ੋਨ ਹੈਗੇ ਆ ਸਰ? ਮਾਛੀਵਾੜਾ ਸਾਹਿਬ ਵੀ ਅ, ਬਣਾਇਆ ਗਿਆ ਕਾਊਂਟਿੰਗ ਸੈਂਟਰ?
ਆਹੋ, ਮਾਛੀਵਾੜਾ ਸਾਹਿਬ ਅੱਡ ਆ, ਇਹ ਅੱਡ ਆ, ਸਮਰਾਲਾ ਅੱਡ ਆ।
ਕੀ ਸਥਿਤੀ ਹੈ ਸਰ ਇੱਥੇ ਦੀ?
ਸਥਿਤੀ ਪੀਸਫੁਲ ਹੈ, ਸਭ ਵਧੀਆ, ਸਾਰਾ ਠੀਕ ਹੈ।
ਇਹ ਸਰ ਕਿੰਨੇ ਵਜੇ ਸਟਾਰਟਿੰਗ ਹੋਈ ਹੈ ਜੀ ਕਾਊਂਟਿੰਗ?
ਇਹ ਕੋਈ ਸਵਾ ਕੁ ਅੱਠ ਵਜੇ ਸ਼ੁਰੂ ਹੋਈ ਹੈ।
ਔਰ ਸਰ, ਸਮਾਪਤੀ ਕਿੰਨੇ ਕੁ ਵਜੇ ਤੱਕ ਦੀ ਹੈ?
ਇਹ ਆਈਡੀਆ ਨਹੀਂ ਹੈ, ਕੋਈ ਨੌ ਰਾਉਂਡ ਦੇ ਕਰੀਬ ਹੈ, ਵੀ ਪੰਜ ਛੇ ਵਜੇ ਤੱਕ ਹੋ ਜੂ ਖਤਮ।
ਠੀਕ ਹੈ।